ਵਾਹਿਗੁਰੂ ਜੀ। ਮੈਂ ਗਰੀਬ ਸੱਚ ਟੇਕ ਤੂੰ, ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸ਼ਨੋ, ਮੇਰਾ ਮਨ ਤੀਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜੂਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਹਰ ਰੋਜ਼ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਆਰੰਭ ਕਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਮਨੋਵਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਦੌਰਾਨ ਆਪਾਂ ਵਿਚਾਰ ਰਹੇ ਸੀ, ਦੂਜੀ ਉਦਾਸੀ ਦੇ ਦੌਰਾਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਸ਼ਮੀਰ ਦੇ ਵਿੱਚ ਪਹੁੰਚੇ ਸੀ। ਜਿਉਂ ਹੀ ਸਤਿਗੁਰੂ ਕਸ਼ਮੀਰ ਦੇ ਵਿੱਚ ਐਂਟਰ ਹੋਏ ਨੇ ਤੇ ਬਰਮਬਾਲਾ ਜੀ, ਮਰਦਾਨਾ ਜੀ ਸਤਿਗੁਰਾਂ ਦੇ ਨਾਲ ਨੇ। ਇੱਥੇ ਇੱਕ ਵਾਕਿਆ ਹੋਇਆ, ਇਹਨਾਂ ਨੂੰ ਇੱਕ ਅਯਾਲੀ ਮਿਲਿਆ, ਮੱਝਾਂ ਗਾਵਾਂ ਭੇਡਾਂ ਬੱਕਰੀਆਂ ਨੂੰ ਚਾਰਨ ਵਾਲਾ। ਜਿਵੇਂ ਕਿਸੇ ਦਾ ਪਹਿਰਾਵਾ ਵੇਖ ਕੇ, ਕਿਸੇ ਦਾ ਹੁਲੀਆ ਵੇਖ ਕੇ ਮਜ਼ਾਕ ਕਰਨਾ, ਇਹ ਸਾਡੇ ਦੇਸ਼ ਦਾ ਨਹੀਂ ਜਾਂ ਸਾਡੇ ਇਲਾਕੇ ਦਾ ਨਹੀਂ, ਇਹਦਾ ਪਹਿਰਾਵਾ ਹੋਰ ਹੈ। ਉਹਦੇ ਪਹਿਰਾਵੇ ਤੇ ਉਹਦੇ ਵੱਲ ਵੇਖ ਕੇ ਮਜ਼ਾਕ ਕਰਨਾ ਬਹੁਤ ਭਾਰੀ ਪੈ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਮੌਜ ਦੇ ਵਿੱਚ ਬੈਠੇ, ਇਹ ਅਯਾਲੀ ਆਪਣੇ ਪੂਰੇ ਨਗਰ ਦੀਆਂ ਮੱਝਾਂ ਗਾਵਾਂ ਬੱਕਰੀਆਂ ਭੇਡਾਂ ਚਾਰਨ ਵਾਲਾ ਸੀ। ਜਦੋਂ ਸੈਂਕੜੇ ਮੱਝਾਂ ਗਾਵਾਂ ਨੇ, ਸੈਂਕੜੇ ਭੇਡਾਂ ਬੱਕਰੀਆਂ ਨੇ ਇਹਦੀਆਂ, ਸਾਰੇ ਨਗਰ ਦੀਆਂ ਨੇ ਸਾਂਭੀਆਂ ਹੋਈਆਂ ਨੇ ਚਾਰਨ ਦੇ ਲਈ, ਤਾਂ ਇੱਕ ਵਾਰ ਤਾਂ ਲੰਘੇ, ਜਦੋਂ ਵਾਪਸ ਆਇਆ ਤਾਂ ਇਹਨੇ ਕੁਝ ਆਪਣੇ ਵੱਲੋਂ ਜਿਵੇਂ ਦੁਰਵਚਨ ਬੋਲਣੇ ਨੇ, ਕਬੋਲ ਬੋਲਣੇ ਨੇ, ਏਦਾਂ ਦੇ ਵਚਨ ਬੋਲੇ ਸਤਿਗੁਰਾਂ ਨੂੰ। ਤਾਂ ਜਿਉਂ ਹੀ ਉਹ ਆਪਣੇ ਇੱਜੜ ਦੇ ਵੱਲ ਦੁਬਾਰਾ ਜਾ ਰਹੇ ਹੈ, ਤਾਂ ਇੱਜੜ ਦਾ ਇੱਕ ਗਿਰੀ, ਦੋ ਗਿਰੀ, ਤੀਜੀ ਗਿਰੀ, ਚੌਥੀ ਗਿਰੀ, ਉਹ ਇੱਜੜ ਦੇ ਵਿੱਚ ਕਦੇ ਮੱਝ ਗਿਰ ਗਈ, ਕਦੇ ਗਾਂ ਗਿਰ ਗਈ, ਕਦੇ ਬੱਕਰੀ ਗਿਰ ਗਈ, ਕਦੇ ਭੇਡ ਗਿਰ ਗਈ। ਉਹ ਏਦਾਂ ਦਾ ਇਹਦੇ ਨਾਲ ਵਾਕਿਆ ਹੋਇਆ, ਬੋਲੇ ਵਚਨ ਜਿਹੜੇ ਇਹਦੇ ਨੇ ਏਦਾਂ ਕਹੋ ਕਿ ਉਹਦੇ ਸਾਹਮਣੇ ਆ ਰਹੇ ਨੇ। ਹਾਲਾਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਬੈਠੇ ਨੇ, ਇਹ ਆਪਣੀ ਮੌਜ ਦੇ ਵਿੱਚ ਜਾ ਰਹੇ ਹੈ, ਕਿਉਂਕਿ ਇੱਕ ਦੂਜੇ ਨੂੰ ਜਾਣਦੇ ਨਹੀਂ, ਹੈਲੋ ਹਾਏ ਕੀ ਹੋਣੀ ਹੈ, ਜਾਣਦੇ ਵੀ ਨਹੀਂ। ਸਤਿਗੁਰੂ ਮੌਜ ਦੇ ਵਿੱਚ ਸੀ ਕਿ ਥੋੜਾ ਆਰਾਮ ਫਰਮਾ ਰਹੇ ਸੀ, ਆਰਾਮ ਦੇ ਵਿੱਚ ਬੈਠੇ ਸੀ, ਥੋੜਾ ਸਕੂਨ ਲੈਣ ਦੇ ਲਈ। ਕਾਫੀ ਪੈਂਡਾ ਸਤਿਗੁਰੂ ਸਫ਼ਰ ਕਰਕੇ ਇਹ ਭੂਟਾਨ ਦੇਸ਼ ਤੋਂ ਸਤਿਗੁਰੂ ਇਧਰ ਨੂੰ ਗਏ ਸੀ ਕਸ਼ਮੀਰ ਦੇ ਵੱਲ।
ਉਹਨੇ ਬਚਨ ਬੋਲੇ ਜਿਹੜੇ ਵੀ ਨੇ ਕਬੋਲ ਬੋਲੇ ਨੇ, ਇਹ ਨਹੀਂ ਸਹੇ। ਪਤਾ ਲੱਗਿਆ ਇਹਨੂੰ ਕਿ ਮੈਂ ਉਹਨਾਂ ਨੂੰ ਬੋਲ ਕੇ ਆਇਆ। ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਤਰਲਾ ਕੀਤਾ, ਮੈਨੂੰ ਬਖਸ਼ ਲਓ, ਮੈਂ ਜੋ ਕੁਝ ਬੋਲਿਆ ਇਹ ਮੇਰੀ ਭੈੜੀ ਜ਼ਬਾਨ ਕਰਕੇ ਹੋਇਆ, ਮੈਂ ਜੋ ਬੋਲੇ ਨੇ ਵਚਨ ਮੇਰੀ ਭੈੜੀ ਜ਼ਬਾਨ ਕਰਕੇ ਇਹ ਕੁਝ ਹੋਇਆ। ਐ ਸਤਿਗੁਰੂ ਜੀ, ਤੁਸੀਂ ਦੰਡ ਦੇਣਾ, ਸਜ਼ਾ ਦੇਣੀ ਹੈ ਤਾਂ ਮੇਰੀ ਜ਼ਬਾਨ ਨੂੰ ਦਿਓ, ਮੈਨੂੰ ਦਿਓ। ਉਹ ਅਣਬੋਲ ਤਲ ਨੂੰ ਜਾਂ ਉਸ ਜਾਨਵਰਾਂ ਨੂੰ ਕਿਉਂ ਤੁਸੀਂ ਦੇ ਰਹੇ ਹੋ? ਏਦਾਂ ਤਰਲੇ ਕੀਤੇ। ਸਤਿਗੁਰੂ ਕਹਿੰਦੇ ਭਾਈ ਉੱਥੇ ਰੱਬ ਦਾ ਨਾਂ ਲੈ ਕੇ, ਵਾਹਿਗੁਰੂ ਦਾ ਨਾਂ ਲੈ ਕੇ ਉਹਨਾਂ ਦੇ ਕੋਲ ਉਹਨਾਂ ਨੂੰ ਹੱਥ ਦੇ ਨਾਲ ਜਾਂ ਪੈਰ ਲਾ ਜਾ ਕੇ ਉਹਨਾਂ ਨੂੰ ਖੜੀਆਂ ਕਰੋ, ਆਪਣੇ ਆਪ ਖੜੀਆਂ ਹੋਣਗੀਆਂ। ਜਦੋਂ ਏਦਾਂ ਹੋਇਆ, ਮਰੀਆਂ ਹੋਈਆਂ ਮੱਝਾਂ ਗਾਵਾਂ ਜਿਉਂਦੀਆਂ ਹੋਈਆਂ, ਤਾਂ ਇਹ ਸਭ ਕੁਝ ਛੱਡ ਕੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਗਏ। ਇਹ ਰੱਬ ਦੇ, ਇਹ ਤਾਂ ਬਾਕੀ ਲੋਕ ਮਸੀਤਾਂ ਦੇ ਵਿੱਚ ਲੱਭਦੇ ਨੇ ਖੁਦਾ ਨੂੰ, ਅੱਲਾ ਨੂੰ, ਇਹ ਸਾਡੇ ਇੱਥੇ ਆਏ ਨੇ। ਲੋਕ ਮੰਦਰਾਂ ਦੇ ਵਿੱਚ ਲੱਭਦੇ ਨੇ ਆਪਣੇ ਭਗਵਾਨ ਨੂੰ, ਇਹ ਤਾਂ ਸਾਡੇ ਭਗਵਾਨ ਆ ਗਏ ਨੇ। ਹੁਣ ਜਦੋਂ ਮੱਝਾਂ ਗਾਵਾਂ ਇਹ ਇੱਕ ਥਾਂ ਤੇ ਠੱਲ ਕਰ ਲਈ ਉਹਨਾਂ ਨੂੰ, ਹੁਣ ਮਨ ਦੇ ਵਿੱਚ ਅਨੇਕਾਂ ਸਵਾਲ ਸੀ, ਮੈਂ ਪੁੱਛਾਂਗਾ ਤੁਹਾਡਾ ਨਾਂ ਕੀ ਹੈ, ਤੁਸੀਂ ਕਿੱਥੋਂ ਆਏ ਹੋ, ਕਿੱਥੇ ਦੇ ਰਹਿਣ ਵਾਲੇ ਹੋ। ਤੇ ਜਦੋਂ ਸਤਿਗੁਰਾਂ ਦੇ ਕੋਲ ਆਇਆ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਐਸਾ ਬੈਠਾ, ਨਾ ਤਾਂ ਇਹਨੂੰ ਰਾਤ ਦਾ ਪਤਾ ਲੱਗਿਆ, ਨਾ ਇਹਨੂੰ ਦਿਨ ਦਾ ਪਤਾ ਲੱਗਿਆ। ਚੌਂਕੜਾ ਮਾਰ ਕੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ, ਪੁੱਛਣਾ ਹੀ ਭੁੱਲ ਗਿਆ ਤੁਸੀਂ ਕੌਣ ਹੋ, ਤੁਹਾਡਾ ਨਾਂ ਕੀ ਹੈ। ਇਤਨੇ ਨੂੰ ਨਗਰ ਵਾਲੇ ਆਏ ਲੱਭਦੇ ਨੂੰ, ਸਾਰੀ ਰਾਤ ਹੋ ਗਈ, ਪੂਰਾ ਇੱਜੜ ਲੈ ਕੇ ਸਾਡਾ ਕਿੱਧਰ ਲੈ ਗਿਆ, ਮਾਲ ਪਸ਼ੂ ਲੈ ਕੇ ਕਿੱਧਰ ਚਲਿਆ ਗਿਆ। ਲੱਭਦੇ ਲੱਭਦੇ ਕਿਵੇਂ ਨਾ ਕਿਵੇਂ ਨੇ ਉਹ ਪਹੁੰਚੇ। ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਇਹਨਾਂ ਨੂੰ। ਹਾਲਾਂਕਿ ਬੜਾ ਵਿਸ਼ਵਾਸ ਕਰਦੇ ਸੀ ਲੋਕ, ਬੜਾ ਇਹ ਭੋਲਾ ਭਾਲਾ ਇਨਸਾਨ ਸੀ, ਮਨ ਦੇ ਵਿੱਚ ਕੋਈ ਏਦਾਂ ਦਾ ਕਪਟ ਛਲ ਨਹੀਂ ਸੀ। ਰੱਬੀ ਇਹਦੇ ਮਨ ਦੇ ਵਿੱਚ ਏਦਾਂ ਦੇ ਵਚਨ ਆਏ ਜਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਰਨਾ ਸੀ ਇਹਨੂੰ, ਉਹਨਾਂ ਦੀ ਲੀਲਾ ਹੋਈ, ਇਹਨੇ ਕਬੋਲ ਬੋਲੇ। ਐਸਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ। ਨਗਰ ਵਾਲੇ ਬੁਰਾ ਭਲਾ ਬੋਲ ਰਹੇ ਨੇ, ਉਹਦੇ ਕੋਈ ਅਸਰ ਨਹੀਂ ਹੋ ਰਿਹਾ। ਨਗਰ ਵਾਲੇ ਕਹਿੰਦੇ ਤੂੰ ਸਾਡੀਆਂ ਮੱਝਾਂ ਗਾਵਾਂ ਖਾ ਗਿਆ, ਕਿਤੇ ਵੇਚ ਆਇਆ, ਕਿਤੇ ਛੱਡ ਆਇਆ, ਇਹ ਤੂੰ ਆਪਣਾ ਫਰੇਬ ਕਰਦਾ, ਸਾਡੇ ਨਾਲ ਧੋਖਾ ਕਰਦਾ ਹੈ। ਕੁਝ ਨਹੀਂ ਬੋਲੇ। ਜਦੋਂ ਸਤਿਗੁਰਾਂ ਦੇ ਵੱਲ ਬੋਲਣ ਲੱਗੇ ਨੇ, ਕਹਿੰਦੇ ਇਸ ਸਾਧੂ ਨੇ ਤੇਰੇ ਤੇ ਕੋਈ ਧਾਗਾ ਤਵੀਤ ਕਰ ਦਿੱਤਾ, ਇਹਨੇ ਤੇਰੇ ਤੇ ਜਾਦੂ ਟੂਣਾ ਕਰ ਦਿੱਤਾ। ਬਿਨਾਂ ਸੋਚੇ ਸਮਝੇ ਸਾਰਿਆਂ ਦੇ ਸਾਹਮਣੇ ਖਲੋ ਗਿਆ, ਆਪਣੇ ਪਰਿਵਾਰ ਦੇ ਸਾਹਮਣੇ ਖਲੋ ਗਿਆ। ਕਹਿੰਦੇ ਜੇ ਤੁਸੀਂ ਮਾਰਨਾ ਮੈਨੂੰ ਮਾਰੋ, ਜੇ ਕੁਝ ਬੋਲਣਾ ਹੈ ਨਾ ਤਾਂ ਮੈਨੂੰ ਬੋਲੋ, ਏਦਾਂ ਸਮਝੋ ਸਾਡਾ ਖੁਦਾ, ਮੇਰਾ ਰੱਬ ਮੇਰੇ ਸਾਹਮਣੇ ਬੈਠਾ ਹੈ, ਤਾਂ ਇਹਨੂੰ ਨਹੀਂ ਕੁਝ ਬੋਲਣਾ। ਉਹ ਕਹਿੰਦੇ ਹੁਣ ਤੱਕ ਤੂੰ ਮੱਝਾਂ ਗਾਵਾਂ ਚਰਾ ਕੇ ਕੱਲੇ ਕੱਲੇ ਦੇ ਘਰ ਛੱਡ ਆਉਣਾ, ਭਾਈ ਤੁਹਾਡੀ ਗਾਂ, ਤੁਹਾਡੀ ਮੱਝ, ਤੁਹਾਡੀ ਭੇਡ, ਤੁਹਾਡੀ ਬੱਕਰੀ।
ਤਾਂ ਹੁਣ ਛੱਡ ਕੇ ਕਿਉਂ ਨਹੀਂ ਆਇਆ? ਉਹ ਕਹਿੰਦਾ ਇਹ ਸਭ ਕੁਝ ਕਾਹਦੇ ਲਈ ਕਰਦੇ ਹਾਂ ਅਸੀਂ? ਇੱਕ ਰੋਜ਼ੇ ਰੱਖਦੇ ਹਾਂ ਕਾਹਦੇ ਲਈ? ਅੱਲਾ ਨੂੰ ਰਜਾਉਣ ਦੇ ਲਈ। ਕੁਰਬਾਨੀ ਦਿੰਦੇ ਹਾਂ ਕਾਹਦੇ ਲਈ? ਅੱਲਾ ਨੂੰ ਰਜਾਉਣ ਦੇ ਲਈ। ਮਸੀਤਾਂ ਦੇ ਵਿੱਚ ਬਹਿੰਦੇ ਹਾਂ ਜਾ ਕੇ, ਪੰਜ ਨਮਾਜ਼ਾਂ ਅਦਾ ਕਰਦੇ ਹਾਂ ਕਾਹਦੇ ਲਈ? ਕਿ ਖੁਦਾ ਅੱਲਾ ਸਾਡੇ ਤੇ ਮਿਹਰਬਾਨ ਹੋ ਜੇ। ਤਾਂ ਕਹਿੰਦੇ ਜਿਸ ਖੁਦਾ ਨੂੰ ਉਹ ਨਮਾਜ਼ਾਂ ਦੇ ਵਿੱਚ ਲੱਭਦੇ ਹੋ, ਜਿਸ ਖੁਦਾ ਨੂੰ ਮਸੀਤ ਦੇ ਵਿੱਚ ਲੱਭਦੇ ਹੋ, ਜਿਸ ਖੁਦਾ ਨੂੰ ਰੋਜ਼ੇ ਕਰਕੇ ਲੱਭਦੇ ਹੋ, ਤਾਂ ਕਹਿੰਦੇ ਉਹ ਖੁਦਾ ਅੱਜ ਚੱਲ ਕੇ ਸਾਡੇ ਨਗਰ ਕਸ਼ਮੀਰ ਦੇ ਵਿੱਚ ਆਇਆ, ਤਾਂ ਇਹਨਾਂ ਦੇ ਦੀਦਾਰੇ ਕਰੋ। ਲੋਕ ਹੈਰਾਨ ਨੇ ਕਿ ਇਹ ਇਹਨਾਂ ਬਾਰੇ ਏਦਾਂ ਕਹਿ ਰਹੇ ਆ। ਉਹਨਾਂ ਦਾ ਪਹਿਰਾਵਾ ਹੋਰ ਹੈ, ਸਤਿਗੁਰਾਂ ਦਾ ਪਹਿਰਾਵਾ ਹੋਰ ਹੈ। ਉਹ ਕਸ਼ਮੀਰੀ ਨੇ, ਮੋਮਨ ਨੇ, ਪੱਕੇ ਮੁਸਲਮਾਨ ਨੇ। ਤਾਂ ਉਹਨਾਂ ਨੂੰ ਹੋਰ ਗੁੱਸਾ ਆ ਰਿਹਾ ਕਿ ਇਹਦੇ ਤਾਂ ਤਾਂ ਜਾਦੂ ਟੂਣਾ ਅਸਰ ਕਰ ਗਿਆ। ਉਹਨਾਂ ਨੇ ਬੜਾ ਬੋਲਿਆ। ਜਦੋਂ ਸਤਿਗੁਰਾਂ ਨੂੰ ਬੋਲਦੇ ਸੀ ਉਹ ਉਦੋਂ ਹੋਰ ਕਲਪ ਜਾਂਦਾ ਸੀ, ਕਹਿੰਦੇ ਇਹਨਾਂ ਨੂੰ ਨਹੀਂ ਕਹਿਣਾ ਕੁਝ, ਮੈਨੂੰ ਕਹਿ ਲਓ। ਫਿਰ ਉਹਨੇ ਸਾਰਿਆਂ ਦੱਸਿਆ, ਕਹਿੰਦੇ ਇਹਨਾਂ ਕਰ ਮੈਂ ਕਬੋਲ ਬੋਲੇ ਸੀ, ਮੱਝਾਂ ਗਾਵਾਂ ਸਾਰੀਆਂ ਮਰ ਗਈਆਂ ਸੀ, ਇਹਨਾਂ ਨੇ ਕੋਲ ਮੈਂ ਇਹਨਾਂ ਦੇ ਮੁਬਾਰਕ ਚਰਨ ਫੜੇ, ਮੱਝਾਂ ਗਾਵਾਂ ਜਿਉਂਦੀਆਂ ਹੋ ਗਈਆਂ, ਸਾਡਾ ਮਾਲ ਪਸ਼ੂ ਜਿਉਂਦਾ ਹੋ ਗਿਆ। ਹੁਣ ਮੈਂ ਤੁਹਾਡੇ ਅੱਗੇ ਤਰਲਾ ਕਰਦਾ, ਮੱਝਾਂ ਗਾਵਾਂ ਤਾਂ ਇਹਨਾਂ ਦੇ ਚਰਨਾਂ ਦੇ ਵਿੱਚ ਨੇ, ਅਤੇ ਏਦਾਂ ਨਾ ਹੋਵੇ ਕਿ ਸਾਡਾ ਨਗਰ ਹੀ ਸੌਂ ਜੇ, ਏਦਾਂ ਨਾ ਹੋਵੇ ਕਿ ਸਾਡੇ ਨਗਰ ਤੇ ਕੋਈ ਏਦਾਂ ਦੀ ਅਣਹੋਣੀ ਹੋ ਜਾਏ ਜਿਹੜੇ ਤੁਹਾਡੇ ਇਹਨਾਂ ਬੋਲਾਂ ਕਰਕੇ, ਮਾੜੇ ਵਚਨਾਂ ਕਰਕੇ ਬੋਲ ਇੱਕ ਰਹੇ ਆ, ਸਾਰੇ ਨਗਰ ਨੂੰ ਹਰਜਾਨਾ ਭੁਗਤਣਾ ਪੈ ਜੇ। ਲੋਕ ਹੈਰਾਨ ਨੇ, ਬੋਲਣਾ ਵੀ ਚਾਹੁੰਦੇ ਨੇ, ਬੋਲਦੇ ਵੀ ਨਹੀਂ ਨੇ, ਕਿਉਂਕਿ ਨਫ਼ਰਤ ਜਿਹੜਾ ਅੰਦਰ ਵਚਨ ਬੋਲਣਾ ਚਾਹੁੰਦੇ ਨੇ, ਇਹ ਸਾਧੂ ਨੇ ਏਦਾਂ ਕਰ ਦਿੱਤਾ, ਏਦਾਂ ਕਰ ਦਿੱਤਾ। ਜਿਉਂ-ਜਿਉਂ ਉਹ ਸੁਣਾ ਰਹੇ ਆ ਨਾ, ਉਹਨਾਂ ਦੇ ਅੰਦਰ ਅੰਤਾਂ ਦੀ ਨਿਮਰਤਾ ਆਈ। ਉਹਨੇ ਹੱਥ ਜੋੜੇ ਦੋਵੇਂ, ਬੜੇ ਤਰਲੇ ਕੀਤੇ ਨਗਰ ਵਾਲਿਆਂ ਦੇ, ਕਹਿੰਦੇ ਮੈਂ ਆਪਣੇ ਅੱਲਾ ਦੀ, ਆਪਣੇ ਖੁਦਾ ਦੀ ਕਸਮ ਖਾ ਕੇ ਕਹਿਣਾ, ਜਿਹੜਾ ਵਾਕਿਆ ਮੇਰੇ ਨਾਲ ਹੋਇਆ ਇਹ ਮਰਿਆਂ ਹੋਇਆਂ ਨੂੰ ਜਿਉਂਦੇ ਕਰਦਾ। ਜੇ ਪਸ਼ੂਆਂ ਨੂੰ, ਜਾਨਵਰਾਂ ਨੂੰ, ਮਰਿਆਂ ਹੋਇਆਂ ਨੂੰ ਜਿਉਂਦੇ ਕਰ ਸਕਦਾ ਹੈ, ਸਾਡੇ ਇਨਸਾਨਾਂ ਦੇ ਵਿੱਚ ਕਿਉਂ ਨਹੀਂ ਜਾਨ ਪਾ ਸਕਦੇ? ਜਿਸ ਅੱਲਾ ਨੂੰ, ਜਿਸ ਖੁਦਾ ਨੂੰ ਲੱਭਦੇ ਆ, ਉਸ ਖੁਦਾ ਦਾ ਪਤਾ ਕਿਉਂ ਨਹੀਂ ਸਾਨੂੰ ਦੱਸਣਗੇ? ਇੰਨੀ ਗੱਲ ਕਹਿਣ ਦੀ ਦੇਰ ਸੀ, ਸਾਰੇ ਜਣੇ ਆਪਣੇ ਘਰ ਨੂੰ ਆਏ। ਕੋਈ ਪ੍ਰਸ਼ਾਦਾ ਪਾਣੀ ਤਿਆਰ ਕਰਦਾ, ਕੋਈ ਕਿਸੇ ਤਰੀਕੇ ਦੇ ਨਾਲ ਵਸਤਰ ਲੈ ਕੇ ਜਾ ਰਿਹਾ, ਕੋਈ ਪਗੜੀ ਲੈ ਕੇ ਜਾ ਰਿਹਾ, ਕੋਈ ਜੁੱਤੀ, ਜਿਵੇਂ ਵੀ ਖਿਦਮਤ ਹੁੰਦੀ ਹੈ ਉਹਨਾਂ ਦੀ, ਕਿਸੇ ਦੀ ਚਾਹ ਹੁੰਦੀ ਹੈ ਆਪਣੀ ਯੋਗਤਾ ਦੇ ਅਨੁਸਾਰ। ਹਰ ਕੋਈ ਉੱਥੇ ਸਤਿਗੁਰਾਂ ਦੇ ਲਈ ਭੇਟਾ ਲੈ ਕੇ ਆਇਆ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ। ਸਤਿਗੁਰਾਂ ਨੇ ਸਾਰਿਆਂ ਦਾ ਪ੍ਰਵਾਨ ਕੀਤਾ, ਭਾਈ ਤੇ ਜੋ ਕੁਝ ਤੁਸੀਂ ਲੈ ਕੇ ਆਏ ਹੋ, ਰੱਬ ਤੁਹਾਡੀ ਦਿਨ ਦੁੱਗਣੀ ਰਾਤ ਚੌਗੁਣੀ ਤੈਨੂੰ ਤਕਰੀ ਤਰੱਕੀ ਦੇਵੇ। ਏਦਾਂ ਸਤਿਗੁਰਾਂ ਨੇ ਸਾਰਿਆਂ ਨੂੰ ਨਿਵਾਜਿਆ।
ਦਾਤ ਸਿਰਫ ਸਤਿਗੁਰਾਂ ਨੇ ਹੱਥ ਲਾਇਆ, ਕਿਸੇ ਦੀ ਦਾਤ ਨਹੀਂ ਲਈ, ਕਿਉਂਕਿ ਜੇ ਸਤਿਗੁਰੂ ਚੁੱਕਦੇ ਹਰ ਇੱਕ ਨਗਰ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਗਏ ਨੇ ਸਤਿਗੁਰਾਂ ਨੇ, ਜੇ ਲਿਜਾਣੀਆਂ ਹੁੰਦੀਆਂ ਸਤਿਗੁਰੂ ਪੰਡਾਂ ਬੰਨ੍ਹ ਲੈਂਦੇ, ਗੱਡੀਆਂ ਦੀਆਂ ਗੱਡੀਆਂ ਭਰ ਜਾਂਦੀਆਂ। ਉਸ ਸਮੇਂ ਤਾਂ ਰੱਥ ਸੀ, ਗੱਡੇ ਸੀ, ਉਹ ਭਰ ਜਾਂਦੇ, ਪਰ ਸਤਿਗੁਰੂ ਕਹਿੰਦੇ ਭਾਈ ਤੁਸੀਂ ਦੇ ਦਿੱਤਾ, ਅਸੀਂ ਪ੍ਰਵਾਨ ਕਰ ਲਿਆ, ਇਹਦਾ ਕੀ ਕਰੀਏ? ਕਹਿੰਦੇ ਜਿੱਥੇ ਤੁਹਾਨੂੰ ਕੋਈ ਮੁਫਲਸ ਲੱਗਦਾ, ਜਿੱਥੇ ਕੋਈ ਏਦਾਂ ਲੱਗ ਰਿਹਾ ਗੁਰਬਤ ਦੇ ਵਿੱਚ ਜੀ ਰਿਹਾ, ਇਹ ਕਹਿੰਦੇ ਵਸਤਰ ਉਹਨਾਂ ਨੂੰ ਦੇ ਦੇ, ਇਹ ਮਾਇਆ ਉਹਨਾਂ ਨੂੰ ਦੇ ਦਿਓ, ਅਸੀਂ ਸਮਝਾਂਗੇ ਇਹ ਸਾਡੇ ਤੱਕ ਪਹੁੰਚ ਗਈ, ਇਹ ਵਸਤਰ ਉਹਨਾਂ ਨੂੰ ਦੇ ਦੇ। ਉਹਨਾਂ ਨੇ ਏਦਾਂ ਹੀ ਕੀਤਾ। ਪਰ ਸਤਿਗੁਰਾਂ ਦੇ ਚਰਨ ਤਰਲੇ ਕਰਕੇ ਆਪਣੇ ਨਗਰ ਦੇ ਵਿੱਚ ਲੈ ਕੇ ਗਏ ਸਤਿਗੁਰਾਂ ਨੂੰ। ਜਦੋਂ ਨਗਰ ਦੇ ਵਿੱਚ ਲੈ ਕੇ ਗਏ ਨੇ ਸਤਿਗੁਰਾਂ ਨੂੰ, ਉੱਥੇ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਜਿਹੜਾ ਨਗਰ ਦੇ ਵਿੱਚ ਕੋਈ ਨਾ ਕੋਈ ਇੱਕ ਐਸਾ ਹੁੰਦਾ, ਪੁਰ ਮੈਂ ਗਮਨੇ ਪੁਰ ਗੁਣ ਖਾਨੀ, ਧਰਮਸਾਲ ਇੱਕ ਰਚੀ ਮਹਾਨੀ, ਨਾਮ ਦਾਨ ਇਸ਼ਨਾਨ ਦ੍ਰਿੜਾਇਓ, ਸਿੱਖੀ ਮਗ ਤਿਸ ਦੇਸ ਚਲਾਇਓ, ਮਹਿਮਾ ਪੁਰ ਮੈਂ ਵਧੀ ਅਪਾਰਾ, ਲਿਖੈ ਸ਼ਬਦ ਗੁਰ ਕਰੈ ਉਚਾਰਾ, ਪੜੈ ਪ੍ਰੀਤ ਸੋ ਕੀਰਤ ਕਰਹੀ, ਸ੍ਰੀ ਨਾਨਕ ਮੈਂ ਸ਼ਰਧਾ ਧਰੀ। ਤਾਂ ਇੱਕ ਪੰਡਤ ਰਹਿਤ ਸੁਜਾਨਾ। ਹੁਣ ਉਸ ਸਮੇਂ ਦਾ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਇਲਾਕਾ ਮੁਸਲਮਾਨ ਭਰਾਵਾਂ ਦਾ, ਕਸ਼ਮੀਰ ਪੂਰੇ ਮੁਸਲਮਾਨ ਰਹਿੰਦੇ ਨੇ, ਪਰ ਇੱਥੇ ਕਵੀ ਜੀ ਜ਼ਿਕਰ ਕਰਦੇ ਪਏ ਨੇ, ਕਹਿੰਦੇ ਉਸ ਇਲਾਕੇ ਦੇ ਵਿੱਚ, ਉਸ ਨਗਰ ਦੇ ਵਿੱਚ ਇੱਕ ਪੰਡਤ ਰਹਿੰਦਾ ਜਿਹੜਾ ਸਭ ਵਿਦਿਆ ਮੇ ਨਿਪੁੰਨ ਨਿਧਾਨਾ, ਜਿਹੜਾ ਆਪਣੀ ਵਿਦਿਆ ਦੇ ਵਿੱਚ ਨਿਪੁੰਨ ਹੈ, ਉਹਦਾ ਵਿਦਿਆ ਦਾ ਬੜਾ ਮਾਹਰ ਹੈ, ਧਾਰਮਿਕ ਵਿਦਿਆ, ਦੁਨਿਆਵੀ ਵਿਦਿਆ ਉਹਨੇ ਬੜੀ ਪੜ੍ਹੀ ਹੈ। ਸ੍ਰੀ ਨਾਨਕ ਮਹਿਮਾ ਤਿਨ ਸੁਣੀ। ਤਾਂ ਜਦੋਂ ਉਹਨੇ ਸਤਿਗੁਰਾਂ ਦੀ ਮਹਿਮਾ ਸੁਣੀ ਹੈ, ਸਤਿਗੁਰਾਂ ਦੀ ਸਿਫਤ ਸੁਣੀ ਅਤੇ ਦਰਸ਼ਨ ਕਰੋ ਹਿਰਦੈ ਅਸਗੁਨੀ, ਸਤਿਗੁਰਾਂ ਦੇ ਦਰਸ਼ਨਾਂ ਦੇ ਲਈ ਸਤਿਗੁਰਾਂ ਦੇ ਕੋਲ ਆਇਆ। ਪੁਸਤਕ ਲੱਦੇ ਉਸ਼ਟ ਜਿਉ ਦੋ, ਇਹਦੇ ਕੋਲ ਜਿਹੜੀਆਂ ਇਹ ਪੜ੍ਹਨ ਵਾਲੀਆਂ ਪੋਥੀਆਂ ਨੇ, ਪੁਸਤਕਾਂ ਨੇ, ਇਹ ਆਪਣਾ ਊਠ ਨਾਲ ਲੈ ਕੇ ਚੱਲਦਾ ਸੀ। ਇਹਨੇ ਇਹ ਵੀ ਪੋਥੀ ਪੜ੍ਹ ਲਈ, ਇਹ ਵੀ ਗ੍ਰੰਥ ਪੜ੍ਹ ਲਿਆ, ਬਾਕੀ ਜਿਹੜੇ ਚਾਰ ਵੇਦ ਨੇ, ਇੱਕ ਸੌ ਅੱਠ ਉਪਨਿਸ਼ਦਾਂ ਨੇ, ਛੇ ਸ਼ਾਸਤਰ ਨੇ, ਇਹਨੇ ਤਕਰੀਬਨ ਸਾਰੇ ਪੜ੍ਹੇ ਸੀ। ਬਾਕੀ ਦਾ ਹੋਰ ਜਿਵੇਂ ਪੋਥੀਆਂ ਆਉਂਦੀਆਂ ਨੇ, ਪੁਸਤਕਾਂ ਆਉਂਦੀਆਂ ਨੇ, ਇਹ ਸਾਰਾ ਜਿਹੜਾ ਵੀ ਕੁਝ ਪੜ੍ਹ ਲੈਂਦਾ ਸੀ ਇਹ ਆਪਣੇ ਊਠ ਤੇ ਨਾਲ ਰੱਖਦਾ ਸੀ। ਊਠ ਦੇ ਮਤਲਬ ਗੱਡਾ ਸੀ, ਉਹਦੇ ਨਾਲ ਇਹ ਨਾਲ ਚੱਕ ਕੇ ਚੱਲਦਾ ਸੀ। ਜਿਹੜਾ ਕੁਝ ਪੜ੍ਹਿਆ ਏਦਾਂ ਨਹੀਂ ਸੀ ਇਹਨੇ ਘਰ ਦੇ ਵਿੱਚ ਰੱਖਿਆ, ਸਾਂਭ ਕੇ ਰੱਖੀਆਂ, ਜਦੋਂ ਜ਼ਰੂਰਤ ਹੈ ਪੜ੍ਹ ਲਈ, ਇਹ ਨਾਲ ਲੈ ਕੇ ਚੱਲਦਾ ਸੀ। ਇਹਨੇ ਨਾਲ ਲੈ ਕੇ ਚੱਲਿਆ। ਗਨਮਤ ਸੰਗ ਰਹਿਤ ਹੈ ਸੋ, ਜਿੱਧਰ ਵੀ ਜਾਂਦਾ ਇਹ ਪੋਥੀਆਂ ਨਾਲ ਲੈ ਕੇ ਜਾਂਦਾ। ਹੁਣ ਜੇ ਕੋਈ ਇਹਨੂੰ ਦਿਸਦਾ ਕਿ ਮੈਂ ਕਿਸੇ ਮੌਲਵੀ ਦੇ ਨਾਲ, ਕਿਸੇ ਕਾਜੀ ਦੇ ਨਾਲ, ਕਿਸੇ ਸਾਧੂ ਦੇ ਨਾਲ, ਕਿਸੇ ਦੇ ਨਾਲ ਮੈਂ ਗਿਆਨ ਚਰਚਾ ਕਰਾਂ, ਬਹਿਸ ਕਰਾਂ, ਰੱਬ ਦੇ ਨਾਂ ਦੀ ਬਹਿਸ ਕਰਾਂ, ਇਹਦੇ ਮਨ ਦੇ ਵਿੱਚ ਇਹੀ ਰਹਿੰਦਾ ਸੀ ਕਿ ਮੇਰੇ ਨਾਲ ਕੋਈ ਬਹਿਸ ਕਰੇ। ਸਾਲ ਗ੍ਰਾਮ ਗਲੇ ਮੈਂ ਪਾਵਾ, ਸਾਲ ਗ੍ਰਾਮ ਜਿਹੜਾ ਪੱਥਰ ਹੈ, ਮੰਨ ਲਓ ਸਾਲ ਗ੍ਰਾਮ ਇਹਨੇ ਆਪਣੇ ਗਲੇ ਦੇ ਵਿੱਚ ਪਾਇਆ ਸੀ। ਤਨ ਮੈਂ ਦੁਆਦਸ ਤਿਲਕ ਲਗਾਵਾ। ਵੈਸੇ ਜਿਹੜੇ ਹਿੰਦੂ ਵੀਰ ਨੇ ਮੱਥੇ ਤੇ ਤਿਲਕ ਲਾਉਂਦੇ ਨੇ ਅਤੇ ਦੂਸਰੇ ਜਿਹੜੇ ਨੇ ਆਮ ਤੌਰ ਤੇ ਚੱਲਦੇ ਹੋਏ, ਜਿਵੇਂ ਇੱਥੇ ਬਾਰਾਂ ਦਾ ਜ਼ਿਕਰ ਕੀਤਾ, ਤਨ ਮੈਂ ਦੁਆਦਸ ਤਿਲਕ ਲਗਾਵਾ, ਮੱਥੇ ਤੇ ਲਾਇਆ, ਮੋਢਿਆਂ ਤੇ ਲਾਉਂਦੇ ਨੇ, ਹੱਥਾਂ ਪੈਰਾਂ ਤੇ ਲਾਉਂਦੇ ਨੇ, ਤੇ ਦੋਵੇਂ ਏਦਾਂ ਮੰਨ ਲਓ ਪੂਰੇ ਅੰਗਾਂ ਤੇ ਇਹ ਬਾਰਾਂ ਤਿਲਕ ਲਾਏ ਹੋਏ ਨੇ। ਬਾਰਾਂ ਤਿਲਕ ਇੱਕ ਮੱਥੇ ਤੇ ਲਾਉਣਾ ਹੈ, ਮੰਨ ਲਓ ਗੱਲਾਂ ਤੇ ਲਾ ਲਿਆ, ਮੋਢਿਆਂ ਤੇ, ਹੱਥਾਂ ਤੇ, ਪੈਰਾਂ ਤੇ ਏਦਾਂ ਤਿਲਕ ਲਾਉਂਦੇ ਨੇ। ਤਾਂ ਕਹਿੰਦੇ ਇਹ ਜਿਹੜਾ ਏਦਾਂ ਦੁਆਦਸ ਲਾਉਣ ਵਾਲਾ, ਤਿਲਕ ਲਾਉਣ ਵਾਲਾ, ਮਤਲਬ ਏਦਾਂ ਕਹਿ ਲਈਏ ਵਿਦਿਆ ਦੇ ਵਿੱਚ ਨਿਪੁੰਨ ਹੈ, ਆਪਣੇ ਧਰਮ ਦੇ ਵਿੱਚ ਨਿਪੁੰਨ ਹੈ, ਆਪਣੇ ਧਰਮ ਦਾ ਜਿਹੜਾ ਕਹਿ ਲਈਏ ਇਹ ਪੂਰਾ ਧਰਮ ਨੂੰ ਮੰਨਣ ਵਾਲਾ ਹੈ। ਹੁਣ ਜਦੋਂ ਇਹਨੇ ਸਤਿਗੁਰਾਂ ਦੀ ਮਹਿਮਾ ਸੁਣੀ ਹੈ, ਜਾਂ ਬੈਠੇ ਬੇਦੀ ਕੁਲ ਦੀਪਾ, ਜਿੱਥੇ ਸਤਿਗੁਰੂ ਬੈਠੇ ਨੇ, ਸਤਿਗੁਰਾਂ ਦੇ ਕੋਲ ਚੱਲ ਕੇ ਆਇਆ। ਸੋ ਪੰਡਤ ਚੱਲ ਆਏ ਸਮੀਪਾ, ਬੈਠੋ ਰਾਮ ਰਾਮ ਕੋ ਕਹਿ ਕੋ। ਜਦੋਂ ਸਤਿਗੁਰਾਂ ਦੇ ਕੋਲ ਆਇਆ, ਸਤਿਗੁਰੂ ਲਾਜ਼ਮੀ ਹੈ, ਹੁਣ ਜੇ ਕੋਈ ਅੱਲਾ ਵਾਲਾ ਆਉਂਦਾ ਉਹਦੇ ਨਾਲ ਅੱਲਾ ਦੀਆਂ ਗੱਲਾਂ ਕਰਦੇ ਨੇ, ਜੇ ਕੋਈ ਰਾਮ ਵਾਲਾ ਆਉਂਦਾ ਉਹਦੇ ਨਾਲ ਰਾਮ ਦੀਆਂ ਗੱਲਾਂ ਕਰਦੇ ਨੇ। ਗੱਲ ਤਾਂ ਇਹ ਹੈ ਕਿ ਇਨਸਾਨ ਬਣਾਉਣਾ, ਇਨਸਾਨੀਅਤ ਨੂੰ ਕਮਾਉਣਾ। ਇਹ ਧਰਮ ਨਹੀਂ ਮੈਟਰ ਕਰਦਾ ਕਿ ਤੂੰ ਕਿਹੜੇ ਧਰਮ ਦੇ ਮੁਤਾਬਕ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਨਸਾਨੀਅਤ ਨੂੰ ਕਾਇਮ ਕੀਤਾ। ਧਰਮਸ਼ਾਲਾ ਜਿਹੜਾ ਇਨਸਾਨੀਅਤ ਦਾ ਸੁਚੇਤ ਦਿੰਦੀ ਹੈ। ਸੁਨੇਹਾ ਅੱਜ ਵੀ ਮਿਲਦਾ ਜੀ ਧਰਮਸ਼ਾਲਾ ਨੇ, ਜਿਹੜਾ ਮਰਜ਼ੀ ਜਾ ਕੇ ਬਹਿ ਜੇ ਧਰਮਸ਼ਾਲਾ ਦੇ ਵਿੱਚ। ਵੈਸੇ ਅੱਜ ਤਾਂ ਨਗਰਾਂ ਦੇ ਵਿੱਚ ਬਹੁਤ ਘੱਟ ਨੇ ਧਰਮਸ਼ਾਲਾ, ਹਰ ਇੱਕ ਕਾਰਜ ਧਰਮਸ਼ਾਲਾ ਦੇ ਵਿੱਚ ਜੋ ਵੀ ਹੁੰਦਾ ਸੀ ਪਹਿਲਾਂ ਸਮਿਆਂ ਦੇ ਵਿੱਚ। ਹਲੋ ਧਰਮ ਸਾਰਿਆਂ ਦੀ ਸਾਂਝੀ ਨੂੰ ਧਰਮਸ਼ਾਲਾ ਕਿਹਾ ਜਾਂਦਾ ਸੀ, ਧਰਮ ਦੇ ਕਾਰਜ ਹੁੰਦੇ ਸੀ ਉੱਥੇ। ਤਾਂ ਉੱਥੇ ਸ਼ੈਤਾਨਾਂ ਨੂੰ ਇਨਸਾਨ ਬਣਾਇਆ ਜਾਂਦਾ ਸੀ, ਇਨਸਾਨੀਅਤ ਨੂੰ ਕਾਇਮ ਕੀਤਾ ਜਾਂਦਾ ਸੀ। ਤਾਂ ਜਦੋਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਨਗਰ ਦੇ ਵਿੱਚ, ਮੰਨ ਲਓ ਇਹ ਧਰਮਸ਼ਾਲਾ ਬਣਾਈ, ਇੱਥੇ ਬੈਠੇ, ਇਹ ਵੀ ਆ ਗਏ ਆ। ਹੁਣ ਸਤਿਗੁਰੂ ਕੋਈ ਜ਼ਿਆਦਾਤਰ ਇੱਥੇ ਕਸ਼ਮੀਰ ਦੇ ਵਿੱਚ ਅੱਲਾ ਵਾਲੇ ਨੇ, ਅੱਲਾ ਦੀ ਗੱਲ ਚੱਲਦੀ ਹੈ, ਮੁਹੰਮਦ ਸਾਹਿਬ ਦੀ ਗੱਲ ਚੱਲਦੀ ਹੈ, ਬੀਬੀ ਫਾਤਮਾ ਦੀ ਗੱਲ ਚੱਲਦੀ ਹੈ, ਉਹਨਾਂ ਦੀਆਂ ਗੱਲਾਂ ਚੱਲਦੀਆਂ ਨੇ। ਹੁਣ ਜਦੋਂ ਇਹ ਪੰਡਤ ਆਇਆ, ਇਹਦੇ ਅੰਦਰ ਇੱਕ ਹੰਕਾਰ ਹੈ। ਵਿਦਿਆ ਗਰਭ ਰਹਿਓ ਉਰ ਭਰ ਕੇ, ਚਾਰ ਅੱਖਰ ਸਿੱਖੇ ਨੇ, ਮਤਲਬ ਰੱਬ ਦੇ ਨਾਲ ਤੁਲਨਾ, ਚਾਰ ਅੱਖਰ ਸਿੱਖੇ ਇਹ ਸਤਿਗੁਰਾਂ ਦੇ ਕੋਲ ਆ ਗਏ ਆ। ਬਸ ਉੱਥੇ ਆਪਣੇ ਵੱਲੋਂ ਕਿ ਮੈਂ ਨਾ ਤਾਂ ਅੱਲਾ ਕਹਿਣਾ, ਨਾ ਖੁਦਾ ਕਹਿਣਾ ਅਤੇ ਨਾ ਵਾਹਿਗੁਰੂ ਕਹਿਣਾ, ਮੈਂ ਤਾਂ ਰਾਮ ਕਹਿਣਾ।
ਸਤਿਗੁਰਾਂ ਨੇ ਕਿਹਾ ਵੀ ਨਹੀਂ ਕਿ ਤੂੰ ਰਾਮ ਜਪ। ਸਤਿਗੁਰਾਂ ਦੇ ਕੋਲ ਆਇਆ, ਸੰਗਤਾਂ ਦੇ ਨਾਲ ਸਤਿਗੁਰੂ ਗੱਲਬਾਤ ਕਰ ਰਹੇ ਸੀ, ਆਪਣੇ ਹੰਕਾਰ ਦੇ ਵਿੱਚ, ਆਪਣੇ ਗਰਵ ਦੇ ਵਿੱਚ ਇਹ ਉੱਚੀ ਉੱਚੀ ਰਾਮ ਕਹਿਣ ਲੱਗੇ ਆ। ਅਤੇ ਬੋਲਿਓ ਬਹੁਰੋ ਬਚਨ ਦੁਰਾਸਾ, ਸਤਿਗੁਰਾਂ ਦੇ ਨਾਲ ਫਿਰ ਇਹਨੇ ਬੜੇ ਦੁਰਾਸਾ ਦਾ ਅਰਥ ਹੁੰਦਾ ਖੋਟਾ ਵਚਨ ਬੋਲਿਆ। ਇਹਨੇ ਖੋਟਾ ਵਚਨ ਇਹ ਬੋਲਿਆ, ਸੰਤੋ ਇਹ ਕਿਉ ਖਾਵਤ ਮਾਸਾ। ਕਹਿੰਦੇ ਸੰਤਾਂ ਦਾ ਪਹਿਰਾਵਾ ਕੁਝ ਹੋਰ ਹੁੰਦਾ ਹੈ, ਸੰਗਤਾਂ ਦੇ ਵਿੱਚ ਕੁਝ ਹੋਰ ਹੁੰਦੇ ਨੇ, ਅਤੇ ਬਾਅਦ ਦੇ ਵਿੱਚ ਜਦੋਂ ਦਾਅ ਲੱਗਦਾ ਲੋਕਾਂ ਨੂੰ ਸਮਝਾਉਂਦੇ ਨੇ, ਆ ਮਾਸ ਮਿੱਟੀ ਨਹੀਂ ਖਾਣਾ, ਇਹ ਏਦਾਂ ਦੇ ਕਰਮ ਨਹੀਂ ਕਰਨੇ, ਏਦਾਂ ਨਹੀਂ ਕਰਨਾ। ਬਾਅਦ ਦੇ ਵਿੱਚ ਇਹ ਸਾਰੇ ਕਰਮ ਇਹ ਕਰਦੇ ਨੇ। ਕਸ਼ਮੀਰ ਵਾਲੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇ ਨੇ, ਤਾਂ ਇਹ ਸਤਿਗੁਰਾਂ ਦੇ ਸ਼ਾਨ ਦੇ ਖਿਲਾਫ ਬੋਲ ਰਹੇ ਆ। ਕਹਿੰਦੇ ਤੁਸੀਂ ਇਤਨਾ ਸਾਧੂਆਂ ਦੇ ਚਰਨਾਂ ਦੇ ਵਿੱਚ ਨਾ ਬੈਠੋ, ਇਤਨਾ ਤੁਸੀਂ ਕੁਰਬਾਨੀ ਦਿੰਦੇ ਹੋ, ਇਹ ਉਹਨਾਂ ਨੂੰ ਵੀ ਵਰਜਦੇ ਪਏ ਨੇ। ਜੋ ਕੁਝ ਦੁਨੀਆ ਤੇ ਕਰਦੇ ਹੋ ਨਾ, ਹਰ ਇੱਕ ਬਚਨ ਇਹ ਤੁਹਾਡੇ ਖਿਲਾਫ ਹੈ। ਇਹ ਸਾਧੂਆਂ ਦੇ ਲੋਕਾਂ ਨੂੰ ਉਪਦੇਸ਼ ਕਰਦੇ ਨੇ, ਅਵਰ ਆਪ ਨਹੀਂ ਕਮਾਉਂਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹਨੇ ਏਦਾਂ ਕਿਹਾ, ਕਿਉ ਤਨ ਉੱਪਰ ਚਰਮ ਲੀਨਾ। ਉਹ ਕਹਿੰਦੇ ਫਰਕ ਕੀ ਹੈ? ਉਹ ਕਹਿੰਦੇ ਜਿਵੇਂ ਦਾ ਇਹ ਨੇ ਉਦਾਂ ਦਾ ਮੈਂ ਆ, ਇਹਨਾਂ ਦੇ ਕੋਲ ਕੁਝ ਹੈ ਵੀ ਨਹੀਂ ਹੈ। ਇਹ ਤਿੰਨ ਜਣੇ ਨੇ ਅਤੇ ਮੈਂ ਇਕੱਲਾ, ਮੇਰੇ ਗੱਡਾ ਤਾਂ ਵੇਖੋ, ਗ੍ਰੰਥਾਂ ਦਾ ਗੱਡਾ ਮੈਂ ਲੱਦਿਆ ਹੋਇਆ। ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਮੈਥੋਂ ਗੱਲ ਪੁੱਛ ਲਓ, ਜਿਹੜਾ ਮਰਜ਼ੀ ਆਇਤ, ਜਿਹੜੇ ਮਰਜ਼ੀ ਸ਼ਲੋਕ ਪੁੱਛ ਲਓ, ਗੀਤਾ ਦਾ ਪੁੱਛ ਲਓ, ਰਮਾਇਣ ਦਾ ਪੁੱਛ ਲਓ, ਕੁਰਾਨ ਦਾ ਪੁੱਛ ਲਓ। ਕਹਿੰਦਾ ਮੈਂ ਤੁਹਾਨੂੰ ਹਰ ਇੱਕ ਆਇਤ ਸੁਣਾਵਾਂਗਾ, ਹਰ ਇੱਕ ਸ਼ਲੋਕ ਸੁਣਾਵਾਂਗਾ, ਮੈਨੂੰ ਪੁੱਛ ਕੇ ਦੇਖੋ। ਕਹਿੰਦੇ ਜੇ ਪੂਜਣਾ ਹੈ ਨਾ ਤਾਂ ਮੇਰੇ ਵਰਗੇ ਨੂੰ ਪੂਜੋ, ਜਿਹਦੇ ਕੋਲ ਵਿਦਿਆ ਹੈ। ਇਹਦੇ ਕੋਲ ਹੈ ਕੀ? ਨਾ ਇਹਨੂੰ ਵੇਖਣ ਤੋਂ ਲੱਗਦਾ ਕਿ ਕਿਸੇ ਧਰਮ ਦਾ। ਤਾਂ ਇਹ ਲੋਕ ਜਿਹੜੇ ਏਦਾਂ ਕਰਦੇ ਨੇ, ਉਹ ਰੱਬ ਦੇ ਜਾਣੂ ਨਹੀਂ ਨੇ, ਰੱਬ ਤੋਂ ਕੋਹਾਂ ਦੂਰ ਨੇ। ਇਹ ਸਿਰਫ ਤੁਸੀਂ ਨੇ ਜਿਹੜਾ ਚੰਮ ਕਰਕੇ ਇਹਨਾਂ ਦੇ ਨਾਲ ਜੁੜੇ ਹੋ, ਗੱਲਾਂ ਮਿੱਠੀਆਂ ਮਾਰ ਲਈਆਂ ਨੇ ਇਹਨਾਂ ਨੇ, ਮਿੱਠਾ ਮਿੱਠੀਆਂ ਗੱਲਾਂ ਦੇ ਵਿੱਚ ਇਹਨਾਂ ਦੇ ਆ ਗਏ ਹੋ। ਅਤੇ ਇਹ ਤੁਮ ਕਰਮ ਵਿਪਰਜੈ ਕੀਨਾ। ਇੱਕ ਇੱਕ ਹੁੰਦਾ ਜਿਵੇਂ ਰੀਤ ਕਰਨੀ, ਇੱਕ ਵਿਪਰਜੈ ਉਲਟ ਕੰਮ ਕਰਨਾ। ਇਹ ਕਸ਼ਮੀਰ ਵਾਲਿਆਂ ਨੂੰ ਕਹਿੰਦਾ, ਤੁਹਾਡਾ ਅੱਲਾ, ਤੁਹਾਡਾ ਖੁਦਾ ਤੁਹਾਨੂੰ ਕੋਸੇਗਾ ਕਿ ਤੁਸੀਂ ਜਿਹਦੇ ਕੋਲ ਗੁਣ ਸੀ ਉਹਦੀ ਕਦਰ ਨਾ ਕੀਤੀ, ਅਤੇ ਆ ਬੇਗੁਣੇ ਨੂੰ ਜਿਹੜੇ ਆਏ ਨੇ ਤੁਸੀਂ ਉਹਨਾਂ ਦਾ ਏਦਾਂ ਗਿਆਨ ਦੀਆਂ ਗੱਲਾਂ ਕਰ ਲਈਆਂ ਚਾਰ, ਏਦਾਂ ਉਹਦੇ ਨਾਲ ਤੁਸੀਂ ਪਿਆਰ ਮੁਹੱਬਤ ਕਰਦੇ ਹੋ। ਆਪਣੇ ਵੱਲੋਂ ਇਹਨੇ ਸ਼ਬਦ ਬੋਲੇ, ਤਾਂ ਗੁਰ ਪੁਸ਼ਟ ਤਸੀ ਪੁਸਤਕਨ ਸੁਨ ਪੰਡਤ ਕੇ ਵਚਨ ਪ੍ਰਵੀਨ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦਾ ਗੱਡਾ ਵੇਖਿਆ ਲੱਦਿਆ ਹੋਇਆ ਕਿ ਪੁਸਤਕਾਂ ਦੇ ਨਾਲ, ਗ੍ਰੰਥਾਂ ਦੇ ਨਾਲ ਭਰਿਆ ਪਿਆ।
ਜਿੱਧਰ ਵੀ ਜਾਂਦਾ ਇਹ ਆਪਣੇ ਗੱਡੇ ਨੂੰ, ਗ੍ਰੰਥਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਂਦੇ। ਸਤਿਗੁਰਾਂ ਨੇ ਸਿੱਖਿਆ ਹੇਤ ਦੇਨ ਤੇ ਸੰਗਾ, ਉਚਰੇ ਸ਼ਬਦ ਸੋ ਪ੍ਰੇਮ ਉਮੰਗਾ। ਰਤਾ ਭਰ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਦਾ ਕੋਈ ਗੁੱਸਾ ਗਿਲਾ ਸ਼ਿਕਵਾ ਨਹੀਂ ਕੀਤਾ। ਸਤਿਗੁਰੂ ਨੂੰ ਉਪਦੇਸ਼ ਦੇਣ ਲੱਗੇ ਕਿ ਇਹਨਾਂ ਨੂੰ ਬਾਅਦ ਦੇ ਵਿੱਚ ਗੱਲ ਕਰਾਂਗੇ, ਪਹਿਲਾਂ ਸਭ ਤੋਂ ਵੱਡਾ ਹੰਕਾਰੀ ਇਹ ਹੈ। ਕਿਉਂਕਿ ਜਦੋਂ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਗੱਲ ਨਫ਼ਰਤ ਦੀ ਗੱਲ ਚੱਲ ਜੇ, ਮਾਇਆ ਦੀ ਗੱਲ ਚੱਲ ਜੇ, ਉਹ ਇਨਸਾਨ ਸਭ ਕੁਝ ਭੁੱਲ ਜਾਂਦਾ ਹੈ ਕਿ ਮੈਂ ਮੇਰੇ ਸਾਹਮਣੇ ਜਿਹੜਾ ਬੈਠਾ ਤਾਂ ਉਹਦਾ ਕੀ ਰੁਤਬਾ ਹੈ, ਮੇਰੇ ਸਾਹਮਣੇ ਜਿਹੜਾ ਹੈ ਤਾਂ ਉਹ ਮੇਰੇ ਤੋਂ ਉੱਚਾ ਹੈ, ਵੱਡਾ ਹੈ, ਇਹ ਭੁੱਲ ਜਾਂਦਾ ਹੈ। ਸਿਰਫ ਫਿਰ ਮਾਇਆ ਜਿਹੜੀ ਹੈ ਨਾ ਦਿਮਾਗ ਤੇ ਮਾਈ ਚੱਲਦੀ ਹੈ, ਜਿਹੜਾ ਆਪਣਾ ਮਤਲਬ ਚੱਲਦਾ ਹੈ। ਹੁਣ ਜਿਹੜਾ ਇਹ ਸਾਧੂ ਹੈ ਇਹ ਭੁੱਲ ਗਿਆ, ਉਹ ਨਾਂ ਤੱਕ ਨਾ ਉਹਨੇ ਪੁੱਛਿਆ ਸਤਿਗੁਰਾਂ ਦਾ ਕਿ ਤੁਹਾਡਾ ਨਾਂ ਕੀ ਹੈ, ਤੁਸੀਂ ਆਏ ਕਿੱਥੇ ਹੋ। ਬਸ ਆਪਣੇ ਗੱਡੇ ਦਾ ਜ਼ਿਕਰ ਹੈ, ਮੇਰੇ ਕੋਲ ਗੱਡਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਉਹਨਾਂ ਨੂੰ ਬਚਨ ਉਚਾਰਨ ਕੀਤਾ ਜਿਹੜਾ ਆਪਾਂ ਹਰ ਰੋਜ਼ ਆਸਾ ਦੀ ਵਾਰ ਦੇ ਵਿੱਚ ਪੜ੍ਹਦੇ ਹਾਂ, ਸੁਣਦੇ ਹਾਂ। ਸ਼ਲੋਕ ਮਹੱਲਾ ਪਹਿਲਾ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਕਹਿੰਦੇ ਗੱਡੇ ਪੜ ਪੜ ਕੇ ਗੱਡੇ ਲੱਦ ਲਏ ਨੇ, ਪੜ ਪੜ ਕੇ ਤੁਸੀਂ ਜਿਹੜੇ ਖਾਤ ਭਰ ਲਏ ਨੇ, ਗੱਡੀਐ ਖਾਤ ਮੰਨ ਲਓ ਬਹੁਤ ਕੁਝ ਤੁਸੀਂ ਮਹਿਲ ਮਾੜੀਆਂ ਉਸਾਰ ਲਈਆਂ ਨੇ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਤੁਸੀਂ ਬਹੁਤ ਕੁਝ ਪੜ੍ਹ ਲਿਆ, ਬਸ ਸਾਰੀ ਜ਼ਿੰਦਗੀ ਲੱਗ ਗਈ ਤੁਹਾਨੂੰ ਪੜ੍ਹਦਿਆਂ ਨੂੰ, ਸਾਰੀ ਜ਼ਿੰਦਗੀ ਹੋ ਗਈ ਤੁਹਾਨੂੰ ਇਸ ਗੱਲ ਨੂੰ ਵਿਚਾਰਦਿਆਂ ਨੂੰ, ਮਾਸ ਮਿੱਟੀ ਨੂੰ ਵਿਚਾਰਦਿਆਂ ਨੂੰ। ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਮਤਲਬ ਸਾਰੀ ਆਰਜਾ, ਆਰਜਾ ਕਹਿੰਦੇ ਉਮਰ, ਸਾਰੀ ਉਮਰ ਪੜ੍ਹਦਿਆਂ ਲੰਘ ਗਈ, ਇੱਕ ਵੀ ਸਵਾਸ ਤੁਹਾਡਾ ਏਦਾਂ ਦਾ ਨਹੀਂ ਹੈ। ਕੁਝ ਗ੍ਰੰਥ ਘਰ ਬਹਿ ਕੇ ਪੜ੍ਹੇ, ਕੁਝ ਸਿੱਖੇ ਜਦੋਂ ਉਦੋਂ ਪੜ੍ਹੇ, ਅਤੇ ਕੁਝ ਹੁਣ ਤੁਸੀਂ ਲੋਕਾਂ ਨਾਲ ਚਰਚਾ ਕਰਦੇ ਹੋ, ਹੁਣ ਪੜ੍ਹ ਰਹੇ ਹੋ। ਸਾਸ ਸਾਸ ਤੁਸੀਂ ਗ੍ਰੰਥ ਹੀ ਪੜ੍ਹੇ ਨੇ, ਪੋਥੀਆਂ ਪੜ੍ਹੀਆਂ ਨੇ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਝਖਣੇ ਦਾ ਅਰਥ ਹੁੰਦਾ ਬੇਅਰਥੀ ਗੱਲ ਕਰਨੀ। ਸਤਿਗੁਰੂ ਕਹਿੰਦੇ ਤੁਹਾਡਾ ਗੱਡਾ ਇੱਕ ਪਾਸੇ, ਤੁਹਾਡੀ ਸਾਰੀ ਜ਼ਿੰਦਗੀ ਦੀ ਜਿਹੜੀ ਤੁਸੀਂ ਕਹਿੰਦੇ ਹੋ ਮੈਂ ਸਿੱਖਿਆ, ਮੈਂ ਪੜ੍ਹਿਆ, ਗ੍ਰੰਥਾਂ ਦਾ ਅਧਿਐਨ ਕੀਤਾ, ਸਾਰੇ ਗ੍ਰੰਥ ਨਾਲ ਲੈ ਕੇ ਚੱਲ ਰਿਹਾ। ਸਤਿਗੁਰੂ ਕਹਿੰਦੇ ਨੇ ਸਾਰੀ ਜ਼ਿੰਦਗੀ ਦੀ ਤੁਹਾਡੀ ਇਹ ਇੱਕ ਪਾਸੇ, ਅਤੇ ਇੱਕ ਪਾਸੇ ਉਹ ਜਿਹਦੇ ਕੋਲ ਗਿਆਨ ਵੀ ਨਹੀਂ ਹੈ, ਸਿਰਫ ਉਹਦੇ ਕੋਲ ਤਰੀਕਾ ਹੈ, ਸਲੀਕਾ ਹੈ ਜ਼ਿੰਦਗੀ ਜਿਉਣ ਦਾ, ਤੁਹਾਡੇ ਨਾਲੋਂ ਕਹਿੰਦੇ ਲੱਖ ਗੁਣਾ ਉਹ ਚੰਗਾ ਹੈ। ਨਾਨਕ ਲੇਖੈ ਇੱਕ ਗੱਲ, ਇੱਕ ਗੱਲ ਹੀ ਕਹਿੰਦੇ ਲੇਖੇ ਦੇ ਵਿੱਚ ਪੈ ਜਾਂਦੀ ਹੈ। ਹੋਰ ਹਉਮੈ ਝਖਣਾ ਝਾਕ, ਜਿਹੜਾ ਕੁਝ ਤੁਸੀਂ ਹੁਣ ਕਰ ਰਹੇ ਹੋ ਨਾ, ਇਹ ਝਖਣਾ ਝਾਕ ਹੈ, ਕਿਸੇ ਅਰਥ ਦਾ ਨਹੀਂ ਹੈ। ਗ੍ਰੰਥ ਪੜ੍ਹੇ ਤੁਸੀਂ ਆਪਣੇ ਲਈ ਪੜ੍ਹੇ, ਅਤੇ ਫਿਰ ਦੂਜਿਆਂ ਤੇ ਤੁਸੀਂ ਕਾਹਦਾ ਰੋਬ ਕਰਦੇ ਹੋ ਕਿ ਮੈਂ ਗ੍ਰੰਥ ਪੜ੍ਹੇ ਨੇ। ਗ੍ਰੰਥ ਪੜ੍ਹੇ ਨੇ, ਮੁਬਾਰਕ ਤੁਹਾਨੂੰ। ਤੇ ਗ੍ਰੰਥਾਂ ਨੂੰ ਗੱਡਿਆਂ ਤੇ ਲੱਦਣ ਦੀ ਕੀ ਜ਼ਰੂਰਤ ਹੈ?
ਰਿਸਪੈਕਟ ਕਰੋ, ਘਰ ਦੇ ਵਿੱਚ ਰੱਖੋ ਇਹਨਾਂ ਨੂੰ, ਸਾਂਭੋ ਇਹਨਾਂ ਨੂੰ, ਇਹਨਾਂ ਦੇ ਨਾਲ ਤਾਂ ਤੁਹਾਡਾ ਰਿਜ਼ਕ ਚੱਲਦਾ ਹੋਣਾ, ਇਹਨਾਂ ਦਾ ਅਦਬ ਸਤਿਕਾਰ ਕਰੋ। ਬਾਕੀ ਫਿਰ ਐਦਾਂ ਦੀ ਵਿਦਿਆ ਵੀ ਕੀ ਹੈ ਜਿਹੜੀ ਤੁਹਾਨੂੰ ਤੁਹਾਡੀ ਜ਼ੁਬਾਨ ਤੋਂ ਨਹੀਂ ਪਤਾ ਲੱਗਦੀ, ਤੁਹਾਡੇ ਕਰਮਾਂ ਤੋਂ ਨਹੀਂ ਪਤਾ ਲੱਗਦੀ, ਅਤੇ ਜਿਹੜਾ ਤੁਹਾਨੂੰ ਦੱਸਣਾ ਪੈ ਰਿਹਾ ਕਿ ਮੈਂ ਆਹ ਗ੍ਰੰਥ ਪੜ੍ਹੇ ਨੇ, ਮੈਂ ਆਹ ਗ੍ਰੰਥ ਪੜ੍ਹੇ ਨੇ, ਕੀ ਫਾਇਦਾ ਲੱਗਿਆ ਤੁਹਾਡੇ ਗ੍ਰੰਥ ਪੜ੍ਹਿਆਂ ਦਾ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਜੋ ਕੁਝ ਤੁਸੀਂ ਕਰਦੇ ਹੋ ਤਾਂ ਇਹ ਫਿਰ ਪੜ੍ਹੇ ਦਾ ਕੀ ਫਾਇਦਾ ਜੇ ਤੁਹਾਡੇ ਕਰਮਾਂ ਦੇ ਵਿੱਚ, ਤੁਹਾਡੀ ਸੋਚ ਵਿਚਾਰ ਦੇ ਵਿੱਚ ਇਹ ਗ੍ਰੰਥਾਂ ਦੀ ਝਲਕ ਵਿਖਾਈ ਨਹੀਂ ਦੇ ਰਹੀ, ਤਾਂ ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਰੱਬ ਦੇ ਦਰ ਤੇ ਤਾਂ ਭਾਈ ਪੜ੍ਹਿਆ ਵੀ ਅਤੇ ਅਨਪੜ੍ਹਿਆ ਵੀ, ਜ਼ਰੂਰੀ ਨਹੀਂ ਕਿ ਪੜ੍ਹ ਕੇ ਪਰਮ ਗਤੀ ਮਿਲਦੀ ਹੈ, ਅਨਪੜ੍ਹਿਆ ਵੀ ਪਰਮ ਗਤੀ ਪਾ ਲੈਂਦਾ। ਜੇ ਪੜ੍ਹ ਕੇ ਲਬ ਲੋਭ ਹੰਕਾਰਾ ਆ, ਤੁਹਾਡੇ ਮਨ ਦੇ ਵਿੱਚ ਹੰਕਾਰ ਆ ਗਿਆ ਪੜ੍ਹ ਕੇ, ਫਿਰ ਕੀ ਫਾਇਦਾ ਇਸ ਗ੍ਰੰਥ ਨੂੰ ਪੜ੍ਹੇ ਦਾ, ਵਿਦਿਆ ਨੂੰ ਪੜ੍ਹੇ ਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਹਨਾਂ ਨੂੰ ਸਮਝਾ ਰਹੇ ਸੀ ਤਾਂ ਉਸ ਪੰਡਤ ਨੂੰ ਕੋਈ ਜਵਾਬ ਨਹੀਂ ਆ ਰਿਹਾ। ਸਤਿਗੁਰੂ ਕਹਿੰਦੇ ਨੇ ਲੇਖੇ ਦੇ ਗੱਲ ਵਿੱਚ ਤਾਂ ਇੱਕ ਹੀ ਗੱਲ ਪੈਂਦੀ ਹੈ, ਉਹ ਜਿਹੜੀ ਸਿੱਖੀ ਜਾਵੇ, ਆਪਣੇ ਬ੍ਰੇਨ ਦੇ ਵਿੱਚ ਜਿਹਨੂੰ ਠੱਲ ਕੀਤਾ ਜਾਵੇ ਅਤੇ ਉਹਨੂੰ ਜ਼ਿੰਦਗੀ ਦੇ ਵਿੱਚ ਕਮਾਇਆ ਜਾਵੇ, ਉਹ ਭਾਵੇਂ ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਚੱਲ ਲੈ, ਹਿੰਦੂ ਧਰਮ ਦੇ ਮੁਤਾਬਕ ਚੱਲ ਲੈ, ਇਸਲਾਮ ਧਰਮ ਦੇ ਮੁਤਾਬਕ ਚੱਲ ਲੈ, ਜਿਹੜਾ ਤੈਨੂੰ ਚੰਗਾ ਲੱਗਦਾ ਉਹ ਧਰਮ ਦੇ ਮੁਤਾਬਕ ਚੱਲ ਲੈ। ਸੱਜਣਾ, ਕਰਮ ਤਾਂ ਬਦਲਨੇ ਪੈਣਗੇ, ਉੱਥੇ ਮਰਜ਼ੀ ਨਹੀਂ ਚੱਲਦੀ, ਫਿਰ ਤਾਂ ਪੀਰਾਂ ਦੇ ਵਚਨ ਆਪਣੇ ਔਰ ਰਹਿਬਰਾਂ ਦੇ ਵਚਨ ਚੱਲਦੇ ਨੇ ਤੇ ਉਹਨਾਂ ਦੇ ਵਚਨਾਂ ਦੇ ਅਨੁਸਾਰ ਚੱਲਣਾ ਪੈਂਦਾ। ਅੱਜ ਤੱਕ ਕਹਿੰਦੇ ਏਦਾਂ ਦੇਖਿਆ ਨਹੀਂ ਹੈ ਕੋਈ, ਨਾ ਕੋਈ ਰਹਿਬਰ ਨਾ ਕੋਈ ਪੀਰ ਫਕੀਰ ਜਿਹਨੇ ਗ੍ਰੰਥ ਏਦਾਂ ਨਾਲ ਚੁੱਕੇ ਹੋਣ ਜਿਵੇਂ ਤੁਸੀਂ ਚੱਕਦੇ ਹੋ, ਗੱਡਾ ਨਾਲ ਚੁੱਕਿਆ ਹੋਇਆ ਗ੍ਰੰਥਾਂ ਦਾ। ਇਹਦਾ ਕੀ ਭਾਵ ਹੋਇਆ? ਤੁਸੀਂ ਲੋਕਾਂ ਦੇ ਨਾਲ ਬਹਿਸ ਕਰਦੇ ਹੋ ਕਿ ਮੈਂ ਗੱਡੇ ਪੜ੍ਹੇ, ਗੱਡਾ ਪੜ੍ਹ ਲਿਆ ਗ੍ਰੰਥਾਂ ਦਾ, ਇਹ ਵਿਖਾਵਾ ਕਰਦੇ ਹੋ ਲੋਕਾਂ ਨੂੰ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਬੋਲੇ ਨੇ ਉਹਨੂੰ, ਤਾਂ ਉਹਦਾ ਬੋਲਤੀ ਬੰਦ ਹੋ ਗਈ, ਤਾਂ ਹੁਣ ਇੱਕ ਵੀ ਸ਼ਬਦ ਨਹੀਂ ਬੋਲਿਆ ਜਾ ਰਿਹਾ। ਜਿਤਨੇ ਇਹ ਕਸ਼ਮੀਰ ਵਾਲੇ ਸੀ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇ ਸੀ, ਹੋਰ ਉਹਨਾਂ ਦੇ ਅਦਬ ਸਤਿਕਾਰ ਸਤਿਗੁਰਾਂ ਦਾ ਵਧਿਆ। ਪਹਿਲੇ ਉਹ ਤਾਂ ਕੀਲੇ ਗਏ ਸੀ ਸਤਿਗੁਰਾਂ ਦੇ ਬਚਨਾਂ ਦੇ, ਪਰ ਜਦੋਂ ਇਹਨੇ ਬੋਲੇ ਆ ਬਚਨ ਬੋਲੇ, ਤੁਸੀਂ ਏਦਾਂ ਮੈਂ ਏਦਾਂ, ਤੁਹਾਡੇ ਕੋਲ ਕੀ ਪੜ੍ਹਿਆ ਹੋਇਆ, ਕਿਹੜਾ ਗ੍ਰੰਥ ਪੜ੍ਹਿਆ, ਤਾਂ ਫਿਰ ਉਦੋਂ ਜਿਹੜੇ ਭੋਲੇ ਭਾਲੇ ਹੁੰਦੇ ਨੇ ਤਾਂ ਫਿਰ ਉਹ ਕਿਉਂਕਿ ਦਲੀਲ ਚਾਹੀਦੀ ਹੈ ਨਾ। ਅੱਜ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਕਲਯੁੱਗ ਦੇ ਸਮੇਂ ਦੇ ਵਿੱਚ ਇਸ ਇਹ ਸਮਾਂ ਕਲਯੁੱਗ ਏਦਾਂ ਦਾ, ਤੁਹਾਨੂੰ ਪ੍ਰੂਫ ਕਰਨ ਦੇ ਲਈ ਦਲੀਲ ਚਾਹੀਦੀ ਹੈ, ਦਲੀਲ ਦੇ ਨਾਲ ਗੱਲ ਨਹੀਂ ਬਣਦੀ। ਤਾਂ ਜਦੋਂ ਦਲੀਲ ਹੈ ਤਾਂ ਗੱਲ ਦਾ ਕੋਈ ਨਿਰਣਾ ਹੋ ਸਕਦਾ। ਤੁਹਾਡੇ ਕੋਲ ਦਲੀਲ ਨਹੀਂ, ਤੁਸੀਂ ਲੱਖ ਚੀਕਾਂ ਮਾਰੋ, ਲੱਖ ਰੌਲਾ ਪਾਓ, ਕੋਈ ਅਸਰ ਨਹੀਂ ਗੱਲ।
ਇਹੀ ਕਾਰਨ ਹੈ, ਤੁਹਾਡੇ ਕੋਲ ਦਲੀਲ ਨਹੀਂ ਹੈ, ਸੱਚ ਨੂੰ ਝੂਠ ਬਣਾ ਦਿੱਤਾ ਜਾਂਦਾ ਹੈ, ਝੂਠ ਨੂੰ ਸੱਚ ਬਣਾ ਦਿੱਤਾ ਜਾਂਦਾ ਹੈ। ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸਮਝਾ ਰਹੇ ਨੇ ਕਿ ਗ੍ਰੰਥਾਂ ਚੁੱਕਣ ਦਾ ਕੋਈ ਫਾਇਦਾ ਨਹੀਂ, ਗ੍ਰੰਥਾਂ ਨੂੰ ਕਮਾਉਣ ਦਾ ਫਾਇਦਾ ਹੈ। ਤੁਹਾਡੇ ਕਰਮਾਂ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਪਤਾ ਲੱਗੇ ਕਿ ਭਾਈ ਇਹਨੇ ਆਹ ਗ੍ਰੰਥ ਪੜ੍ਹਿਆ ਹੋਇਆ, ਇਹਨੇ ਆਹ ਗ੍ਰੰਥ ਦਾ ਅਧਿਐਨ ਕੀਤਾ ਹੋਇਆ, ਬਾਕੀ ਪਤਾ ਲੱਗ ਰਿਹਾ, ਤੁਹਾਡੀ ਬੋਲੀ ਤੋਂ ਪਤਾ ਲੱਗੇ। ਲੱਭਦੇ ਹੋ ਤੁਸੀਂ ਤਾਂ ਕਿ ਮੈਂ ਕਿਹਦੇ ਨਾਲ ਬਹਿਸ ਕਰਾਂ। ਇਹ ਗ੍ਰੰਥ ਬਹਿਸ ਨਹੀਂ ਕਰਦੇ, ਭਾਵੇਂ ਗੀਤਾ ਨੂੰ, ਭਾਵੇਂ ਰਮਾਇਣ ਨੂੰ, ਤੇ ਭਾਵੇਂ ਜਿਹੜਾ ਇਸਲਾਮ ਧਰਮ ਦਾ ਗ੍ਰੰਥ ਇਕੱਠੇ ਰੱਖ ਦਿਓ, ਇਹਨਾਂ ਦਾ ਕਦੇ ਲੜਾਈ ਪਈ? ਮੰਦਰ ਮਸਜਿਦ ਦੀ ਕਦੇ ਲੜਾਈ ਨਹੀਂ ਪੈਂਦੀ। ਜਿਹੜੇ ਉਹਨਾਂ ਨੂੰ ਕਮਾਉਣ ਵਾਲੇ ਨੇ ਨਾ ਜਾਂਦੇ ਨੇ, ਉਹ ਵੀ ਫਾਰਮੈਲਟੀਆਂ ਵਾਲੇ, ਉਹਨਾਂ ਦੀ ਲੜਾਈ ਪੈਂਦੀ ਹੈ। ਰੱਬ ਨੂੰ ਮੰਨਣ ਵਾਲਿਆਂ ਦੀ ਧਰਮ ਕਰਕੇ ਤਾਂ ਖਾਸ ਕਰਕੇ ਲੜਾਈ ਨਹੀਂ ਪੈਂਦੀ। ਸਤਿਗੁਰੂ ਕਹਿੰਦੇ ਤੁਸੀਂ ਗ੍ਰੰਥ ਲੱਦੇ ਨੇ ਤਾਂ ਇਦਾਂ ਦਾ ਆਪਣੇ ਮਨ ਦੇ ਵਿੱਚ ਹੰਕਾਰ ਕੱਢੋ। ਹੁਣ ਸਤਿਗੁਰੂ ਨੂੰ ਸੁਣਾ ਰਹੇ ਸੀ, ਇਹ ਸੁਣ ਰਹੇ ਆ। ਹੁਣ ਇਤਨੇ ਸਾਰੇ ਜਿਹੜੇ ਨਗਰ ਵਾਲੇ ਨੇ ਹੌਲੀ ਹੌਲੀ ਇਹ ਜਮ੍ਹਾਂ ਹੋ ਰਹੇ ਨੇ, ਇਸ ਧਰਮਸ਼ਾਲਾ ਦੇ ਵਿੱਚ ਇਕੱਠੇ ਹੋ ਰਹੇ ਨੇ ਕਸ਼ਮੀਰ ਵਾਲੇ। ਬਾਕੀ ਸਤਿਗੁਰੂ ਹੋਰ ਵੀ ਸੁਣਾ ਰਹੇ ਨੇ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।